ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸਿੱਧੀਆਂ ਤਸਵੀਰਾਂ। ਦੁਸਾਂਝ ਕਲਾਂ ਪਿੰਡ ਦੀ ਆਬਾਦੀ ਤੋਂ, ਆਪਣੇ ਪਿੰਡ ਦੇ ਤੋਂ ਬਾਹਰਲੀ ਬਸਤੀ ਤੋਂ ਜਿਹੜਾ ਰੋਡ ਤੇ ਢੇਰ ਪਿਆ ਸੀਗਾ, ਸਰਪੰਚ ਨਿਰਮਲ ਕੁਮਾਰ ਨਵੀ ਦੀ ਯੋਗ ਅਗਵਾਈ ਵਿੱਚ ਚੁਕਾਇਆ ਜਾ ਰਿਹਾ। ਸੋ ਜਿਹੜਾ ਜਗੀਰੀ ਮਾਸਟਰ ਦੇ ਖੂਹ ਵਾਲੇ ਰੋਡ ਤੇ ਸੀਗਾ, ਉੱਥੋਂ ਤਕਰੀਬਨ ਤਕਰੀਬਨ 17 ਟਰਾਲੀਆਂ ਚੱਕੀਆਂ ਗਈਆਂ ਤੇ ਰਸਤਾ ਜਿਹੜਾ ਪੱਧਰਾ ਕਰ ਦਿੱਤਾ। ਬੇਨਤੀ ਆ ਪਿੰਡ ਵਾਸੀਆਂ ਨੂੰ, ਇੱਧਰ ਵੀ ਮੁਹੱਲਾ ਵਾਸੀਆਂ ਨੂੰ ਬੇਨਤੀ ਆ ਕਿ ਕੂੜਾ ਕਰਕਟ ਜਿਹੜਾ ਥੋੜ੍ਹਾ ਜਿਹਾ ਗਾਂਹ ਕਰਕੇ ਸਿੱਟਣ। ਰਸਤੇ ਵਿੱਚ ਕੂੜਾ ਜਿਹੜਾ ਆਉਣ ਕਾਰਨ ਰਸਤਾ ਰਾਹਗੀਰਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਆ। ਸੋ ਮਸ਼ੀਨ ਲੱਗੀ ਹੋਈ ਆ, ਇੱਥੋਂ ਵੀ ਪਹਿਲੀ ਟਰਾਲੀ ਜਿਹੜੀ ਭਰਨ ਜਾ ਰਹੇ ਆ, ਇਹ 18ਵੀਂ ਟਰਾਲੀ ਹੈਗੀ ਆ ਜਿਹੜੀ ਕਿ ਤੇ ਜਿਹੜਾ ਕੂੜਾ ਚੱਕਣ ਦੇ ਅੱਜ ਇਹ ਡੇਵਿਡ ਦੇ ਖੇਤਾਂ ਦੇ ਨਾਲ ਲੱਗਦੀ ਜਿਹੜੀ ਇਹ ਢੇਰ ਪਏ ਆ, ਇੱਥੋਂ ਢੇਰ ਚੱਕਣੇ ਸ਼ੁਰੂ ਕੀਤੇ ਆ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਟਰਾਲੀ ਭਰਦੇ ਹੋਏ JCB। ਸੋ ਪਿੰਡ ਵਾਸੀਆਂ ਨੂੰ ਬੇਨਤੀ ਆ ਕਿ ਕੂੜਾ ਜਿਹੜਾ ਆ ਉਹ ਰਸਤੇ ਵਿੱਚ ਨਾ ਸੱਟ ਕੇ ਥੋੜ੍ਹਾ ਅੱਗੇ ਟੋਏ ਦੇ ਵਿੱਚ ਜਾ ਕੇ ਸਿੱਟਣ, ਤਾਂ ਜੋ ਰਾਹਗੀਰਾਂ ਨੂੰ ਤੇ ਰਸਤੇ ਵਿੱਚ ਕੂੜਾ ਨਾ ਆਵੇ। ਸੋ ਸਰਪੰਚ ਵੱਲੋਂ, ਨਿਰਮਲ ਕੁਮਾਰ ਨਵੀ ਵੱਲੋਂ ਇਹ ਬੇਨਤੀ ਆ ਕਿ ਪਿੰਡ ਦੀ ਆਬਾਦੀ ਵਿੱਚ ਜਿਹੜਾ ਸ਼ਹੀਦੀ ਗੁਰਦੁਆਰੇ ਰੋਡ ਤੇ ਢੇਰ ਵਾ ਸੁੱਟਿਆ ਆ, ਉਹ ਵੀ ਹੁਣ ਰਸਤਾ ਪੱਧਰਾ ਕਰ ਦਿੱਤਾ, ਪਲਾਟ ਦੇ ਅੱਗੇ ਜਾ ਕੇ ਕੂੜਾ ਕਰਕਟ ਜਿਹੜਾ ਸਿੱਟਿਆ ਜਾਵੇ। ਜੇਕਰ ਕੂੜਾ ਕਰਕਟ ਰਸਤੇ ਵਿੱਚ ਕੋਈ ਸਿੱਟਦਾ ਪਾਇਆ ਗਿਆ, ਬਿਸ਼ਨ ਦਾਸ ਲੰਬੜਦਾਰ ਦੀ ਇਹ ਡਿਊਟੀ ਲਗਾ ਦਿੱਤੀ ਆ। ਜੇ ਉਹ ਬਿਸ਼ਨ ਦਾਸ ਨੂੰ ਕੋਈ ਵੱਧ ਘੱਟ ਬੋਲਦਾ ਜਾਂ ਫਿਰ ਉਹ ਕੂੜਾ ਕਰਕਟ ਸਿੱਟਦੇ ਨੂੰ ਦੇਖਦਾ ਆ, ਉਹਦੇ ਘਰ ਜੁਰਮਾਨੇ ਦੀ ਪਰਚੀ ਜਿਹੜੀ ਉਹ ਪਹੁੰਚੀ ਜਾਊਗੀ। ਜੁਰਮਾਨਾ 1000 ਰੁਪਈਆ ਕੀਤਾ ਜਾਵੇਗਾ। ਕੋਈ ਪਿੰਡ ਵਾਲਾ ਇਤਰਾਜ਼ ਨਾ ਕਰੇ ਵੀ ਸਾਡੇ ਘਰ 1000 ਰੁਪਈਆ ਕਾਹਤੇ ਭੇਜਿਆ, ਪਰਚੀ ਭੇਜੀ ਆ। ਸੋ 1000 ਰੁਪਈਆ ਜਿਹੜਾ ਜੁਰਮਾਨਾ ਗ੍ਰਾਮ ਪੰਚਾਇਤ ਵੱਲੋਂ ਰੱਖਿਆ ਗਿਆ ਕਿ ਜੇ ਕੋਈ ਰਸਤੇ ਦੇ ਵਿੱਚ ਕੂੜਾ ਸਿੱਟਦਾ ਪਾਇਆ ਗਿਆ ਤਾਂ 1000 ਰੁਪਈਆ ਉਹਨੂੰ ਜੁਰਮਾਨਾ ਕੀਤਾ ਜਾਵੇਗਾ। ਸੋ ਬਹੁਤ ਬਹੁਤ ਧੰਨਵਾਦ ਪੇਜ ਨਾਲ ਜੁੜਨ ਲਈ। DOSANJH ਕਲਾਂ live news channel ਤੋਂ ਮੈਂ ਤੁਹਾਡਾ ਆਪਣਾ ਸੁਰਿੰਦਰਪਾਲ ਕੁੱਕੂ, ਦੁਸਾਂਝ ਕਲਾਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਹੁਣ ਪਹੁੰਚੇ ਆ ਬਾਹਰਲੀ ਬਸਤੀ, ਜਿਹੜਾ ਅੱਡੇ ਤੋਂ, ਹਸਪਤਾਲ ਤੋਂ ਜਿਹੜਾ ਪਿੰਡ ਵਾਲਾ ਰੋਡ ਜਾਂਦਾ, ਜਿੱਥੋਂ ਢੇਰ ਚੁਕਾਏ ਸੀਗੇ। ਹੁਣ ਬੀਬੀਆਂ ਭੈਣਾਂ ਨੂੰ ਵੀ ਇਹੀ ਬੇਨਤੀ ਆ ਕਿ ਢੇਰ ਜਿਹੜੇ ਆ ਗਾਂਹ ਪਿਛਾਂਹ ਕੀਤੇ ਆ ਤੇ ਮੋਹਰੇ ਸਿੱਟੀ ਜਾਂਦੇ ਆ, ਸਫਾਈ ਜਿਹੜੀ ਉਹ ਜ਼ਿਆਦਾ ਕਰਨੀ ਪੈ ਰਹੀ ਆ। ਤੇ ਇਸ ਕਰਕੇ ਭੈਣਾਂ ਨੂੰ ਬੇਨਤੀ ਆ ਕਿ ਕੂੜਾ ਜਿਹੜਾ ਆ ਉਹ ਅੱਗੇ ਜਾ ਕੇ ਉਹ ਪਰਲੀ ਸਾਈਡ ਜਿੱਥੇ ਹੁਣ ਸਫਾਈ ਲੱਗੇ ਕਰਾਉਣ ਬੂਟੀ ਦੇ ਕੋਲ, ਇਹਨੂੰ ਕੂੜੇ ਨੂੰ ਅੱਗੇ ਧੱਕ ਕੇ ਕਰਨ ਜਾ ਰਹੀ ਆ ਮਸ਼ੀਨ। ਤਾਂ ਬੇਨਤੀ ਇਹੀ ਆ ਕਿ ਜਿਹੜਾ ਸਫਾਈ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਆ, ਉਹਦੇ ਵਿੱਚ ਬਾਰ-ਬਾਰ ਜਿਹੜਾ ਇਹ ਸਾਤੋਂ ਜਿਹੜਾ ਕੰਮ ਲਿਆ ਜਾ ਰਿਹਾ ਸਫਾਈ ਦਾ, ਮਸ਼ੀਨਾਂ ਦਾ ਖਰਚਾ ਬਹੁਤ ਆ ਔਰ ਕਿੱਥੋਂ ਇੰਨਾ ਖਰਚਾ ਕਰੀ ਜਾਈਏ।
ਇਸ ਕਰਕੇ ਆਪਾਂ ਨੂੰ ਵੀ ਥੋੜ੍ਹਾ ਐਫਰਟ ਕਰਨਾ ਪੈਣਾ ਕਿ ਅਸੀਂ ਵੀ ਸਫਾਈ ਦਾ ਖਿਆਲ ਰੱਖੀਏ, ਤਾਂ ਜੋ ਇੱਦਾਂ ਦੀ ਜਿਹੜੀ ਬਾਰ-ਬਾਰ ਕੰਮ ਦਾ ਪੈਂਦਾ ਆ, ਇਹ ਨਾ ਪਿਆ ਜਾਵੇ। ਸੋ ਬਾਰ-ਬਾਰ ਸਰਪੰਚ ਵੱਲੋਂ ਇਹੀ ਬੇਨਤੀ ਆ ਕਿ ਜਿੰਨੇ ਵੀ ਬੀਬੀਆਂ ਭੈਣਾਂ ਕੂੜਾ ਸਿੱਟਣ ਆਉਂਦੀਆਂ, ਉਹ ਰਾਹ ਦੇ ਵਿੱਚ ਨੇੜੇ ਨਾ ਸਿੱਟਣ। ਹੁਣ ਜਿੱਥੇ ਕੂੜਾ ਸਫਾਈ ਕਰਕੇ ਕੂੜੇ ਨੂੰ ਧੱਕ ਕੇ ਥੋੜ੍ਹਾ ਗਾਂਹ ਕੀਤਾ ਜਾਵੇਗਾ, ਤਾਂ ਜੋ ਇੱਥੋਂ ਰਸਤਾ ਪੱਧਰਾ ਹੋ ਜਾਵੇ ਤੇ ਉਰੇ ਪਾਸੇ ਕੋਈ ਵੀ ਕੂੜਾ ਸਿੱਟਦਾ ਪਾਇਆ ਗਿਆ ਜਾਂ ਕੋਈ ਬੀਬੀ ਆ, ਭੈਣ ਆ, ਉਹਨਾਂ ਨੂੰ ਮਤਲਬ ਜਿਹੜਾ ਆ ਜੁਰਮਾਨਾ ਕੀਤਾ ਜਾਊਗਾ। ਹੁਣ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਇਹੀ ਆ ਕਿ ਜੁਰਮਾਨਾ ਜਿਹੜਾ 1000 ਰੁਪਏ ਤੋਂ ਘੱਟ ਨਹੀਂ ਹੋਣਾ, ਜਿਹੜਾ ਕੋਈ ਕੂੜਾ ਇੱਥੇ ਨੇੜੇ ਸਿੱਟਦਾ ਰਿਹਾ। ਇਹ ਮਤਲਬ ਇੱਥੇ ਕੁ ਸਿੱਟਦਾ ਜਿੱਥੇ ਮਸ਼ੀਨ ਖੜ੍ਹੀ ਆ। ਹੁਣ JCB ਨੇ ਅੱਗੇ ਤੱਕ ਜਾ ਕੇ ਕੂੜਾ ਜਿਹੜਾ ਉਹ ਕਰਨਾ ਸ਼ੁਰੂ ਕਰ ਦਿੱਤਾ ਆ, ਕੂੜੇ ਨੂੰ ਧੱਕ ਕੇ ਗਾਂਹ ਤੱਕ ਕਰਨਾ ਆ, ਜਿਸ ਕਾਰਨ ਇਹਦਾ ਖਰਚਾ ਜਿਹੜਾ ਉਹ ਵੱਧ ਤੋਂ ਵੱਧ ਪੈ ਰਿਹਾ। ਬਾਰ-ਬਾਰ ਇਹ ਕੰਮ ਹੋਣ ਵਾਲੇ ਹੈ ਨਹੀਂ ਗੇ ਕਿ ਨਾ ਤਾਂ ਆਪਾਂ ਕਿਸੇ ਕੂੜੇ ਵਾਲੇ ਦੇ ਕੋਈ ਪੈਸੇ ਦੇਣੇ ਆ, ਨਾ ਕਿਸੇ ਨੂੰ ਹੋਰ ਕੁਛ ਕਰਨਾ। ਪਿੰਡ ਦੇ ਵਿੱਚ ਕੂੜੇ ਵਾਲਾ ਵੀ ਲੱਗਾ ਆ, ਪਰ ਉਹਨੂੰ ਦੇਣਾ ਨਹੀਂ ਕੁਛ। ਇਸ ਕਰਕੇ ਬਾਰ-ਬਾਰ ਇਹੀ ਬੇਨਤੀ ਕਰਦੇ ਆ ਕਿ ਕੂੜਾ ਜਿਹੜਾ ਆ ਉਹ ਨਿਰਧਾਰਤ ਜਿਹੜੀ ਜਗ੍ਹਾ ਬਣੀ ਆ ਕੂੜੇ ਵਾਲੀ, ਉਹ ਪਿੱਛੇ ਕਾਫੀ ਦੂਰ ਤੱਕ ਕੂੜਾ ਸਿੱਟਿਆ ਜਾ ਸਕਦਾ। ਤੇ ਪਰ ਬੀਬੀਆਂ ਭੈਣਾਂ ਵੱਲੋਂ ਘਰੋਂ ਤਾਂ ਲੈ ਆਉਂਦੀਆਂ, ਪਰ ਰਾਸਤੇ ਦੇ ਵਿੱਚ ਇਹ ਸਿੱਟ ਕੇ ਚਲੇ ਜਾਂਦੀਆਂ। ਇਸ ਕਰਕੇ ਬੇਨਤੀ ਆ ਗ੍ਰਾਮ ਪੰਚਾਇਤ ਦੁਸਾਂਝ ਕਲਾਂ ਨਿਰਮਲ ਕੁਮਾਰ ਨਬੀ ਤੇ ਪੰਚਾਇਤ ਮੈਂਬਰਾਂ ਵੱਲੋਂ ਕਿ ਇੱਥੇ ਕੂੜਾ ਹੁਣ ਨਾ ਸਿੱਟਿਆ ਜਾਵੇ। ਜਿਹੜਾ ਕੂੜਾ ਆ ਉਹਨੂੰ ਚੱਕ ਚੱਕ ਕੇ ਹੁਣ ਗਾਂਹ ਕੀਤਾ ਜਾ ਰਿਹਾ, ਤਾਂ ਜੋ ਮੁਹੱਲੇ ਦੇ ਵਿੱਚ ਜਿਹੜੀ ਗੰਦਗੀ ਆ, ਗੰਦਗੀ ਦੇ ਢੇਰ ਅੰਬਾਰ ਲੱਗ ਜਾਂਦੇ, ਉਹ ਤੋਂ ਬਚਿਆ ਜਾ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੀਬੀਆਂ ਭੈਣਾਂ ਅੱਗੇ ਖਾਸ ਕਰਕੇ ਬੇਨਤੀ ਆ, ਇਹ ਪ੍ਰਵਾਨ ਕਰਨ। ਜਿਹੜੇ ਭਰਾ ਵੀ ਇੱਥੇ ਆ ਕੇ ਕੂੜਾ ਸਿੱਟਦੇ, ਉਹਨਾਂ ਨੂੰ ਵੀ ਬੇਨਤੀ ਆ ਕਿ ਇਹ ਕੂੜਾ ਜਿਹੜਾ ਆ ਉਹ ਗਾਂਹ ਜਾ ਕੇ ਸਿੱਟਿਆ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ।